ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਮੈਂ ਤੁਹਾਡੇ ਵਾਸਤੇ ਦੋ ਅਲੱਗ-ਅਲੱਗ ਤਰੀਕੇ ਨਾਲ ਬਣਨ ਵਾਲੀਆਂ ਬਹੁਤ ਹੀ ਟੇਸਟੀ ਪਿੰਨੀਆਂ ਦੀ ਰੈਸਪੀਜ਼ ਲੈ ਕੇ ਆਈ ਹਾਂ। ਇਹਦੇ ਵਿੱਚ ਇੱਕ ਤਾਂ ਆਪਾਂ ਬਣਾਵਾਂਗੇ ਸੂਜੀ ਦੀਆਂ ਪਿੰਨੀਆਂ ਤੇ ਦੂਸਰੀਆਂ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ। ਸੂਜੀ ਦੀਆਂ ਪਿੰਨੀਆਂ ਆਪਾਂ ਬਿਲਕੁਲ ਘੱਟ ਘਿਓ 'ਚ ਬਣਾ ਕੇ ਤਿਆਰ ਕਰਾਂਗੇ ਤੇ ਜਿਹੜੀਆਂ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ ਨੇ, ਇਹਨਾਂ ਨੂੰ ਆਪਾਂ ਬਿਨਾਂ ਘਿਓ ਤੋਂ ਬਣਾਉਣ ਵਾਲੇ ਹਾਂ। ਚਾਸ਼ਨੀ ਕਿਸੇ ਵਿੱਚ ਵੀ ਆਪਾਂ ਯੂਜ਼ ਨਹੀਂ ਕਰਨੀ, ਖਾਣ 'ਚ ਬਹੁਤ ਟੇਸਟੀ ਬਣਦੀਆਂ ਨੇ, ਬਣਾਉਣੀਆਂ ਬਿਲਕੁਲ ਆਸਾਨ ਨੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀਆਂ ਰੈਸਪੀਜ਼ ਚੰਗੀਆਂ ਲੱਗਣਗੀਆਂ। ਚੰਗੀਆਂ ਲੱਗੀਆਂ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਬਣਾ ਰਹੇ ਹਾਂ ਸੂਜੀ ਦੀਆਂ ਪਿੰਨੀਆਂ। ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਕੜਾਈ ਵਿੱਚ ਦੋ ਚਮਚ ਪਾਇਆ ਘਿਓ। ਘਿਓ ਜਿਵੇਂ ਹੀ ਥੋੜ੍ਹਾ ਜਿਹਾ ਗਰਮ ਹੋ ਜਾਂਦਾ, ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟਸ ਪਾਵਾਂਗੇ, ਜਿਹਦੇ ਵਿੱਚ ਆਪਾਂ ਕਿਸ਼ਮਿਸ਼ ਤੇ ਬਦਾਮ ਪਾਏ ਨੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕਾਜੂ ਵੀ ਪਾ ਸਕਦੇ ਹੋ। ਬਦਾਮ ਨੂੰ ਆਪਾਂ ਇਹਦੇ ਵਿੱਚ ਕੱਟ ਕੇ ਪਾਇਆ ਤੇ ਇਹਨੂੰ ਨਾ ਆਪਾਂ ਘਿਓ 'ਚ ਬਸ ਦੋ ਤਿੰਨ ਮਿੰਟ ਵਾਸਤੇ ਜਿਹੜਾ ਭੁੰਨ ਲੈਣਾ। ਜਿਵੇਂ ਕਿਸ਼ਮਿਸ਼ ਥੋੜ੍ਹੀ ਇਹਦੇ 'ਚ ਫੁੱਲ ਜਾਂਦੀ ਹੈ, ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਅਲੱਗ ਕੌਲੀ 'ਚ ਕੱਢ ਲੈਣਾ। ਡਰਾਈ ਫਰੂਟਸ ਇਹਦੇ ਨਾਲ ਨਾ ਬਸ ਥੋੜ੍ਹੇ ਕਰੰਚੀ ਹੋ ਜਾਂਦੇ ਨੇ। ਤੇ ਇਸ ਤੋਂ ਬਾਅਦ ਘਿਓ ਦੇਖੋ ਐਵੇਂ ਕੜਾਈ 'ਚ ਬਚ ਗਿਆ। ਇਸੇ ਬਚੇ ਹੋਏ ਘਿਓ ਵਿੱਚ ਆਪਾਂ ਇੱਕ ਕੱਪ ਪਾਵਾਂਗੇ ਸੂਜੀ। ਨਾਪ ਵਾਸਤੇ ਤੁਸੀਂ ਸ਼ੁਰੂ 'ਚ ਹੀ ਜਿਹੜਾ ਕੋਈ ਵੀ ਘਰ ਦਾ ਕੱਪ ਕੌਲੀ ਜਿਹੜਾ ਇੱਕ ਲੈ ਲੈਣਾ, ਸਾਰਾ ਨਾਪ ਉਸੇ ਨਾਲ ਹੀ ਲੈਣਾ। ਤੇ ਸੂਜੀ ਨੂੰ ਆਪਾਂ ਬਿਲਕੁਲ ਗੈਸ ਦੇ ਘੱਟ ਫਲੇਮ ਤੇ ਹੈ ਜਿਹੜਾ ਭੁੰਨਾਂਗੇ। ਅੱਠ ਤੋਂ ਦਸ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਭੁੰਨਣਾ। ਜਦੋਂ ਆਪਾਂ ਸੂਜੀ ਨੂੰ ਗੈਸ ਦੇ ਘੱਟ ਫਲੇਮ ਤੇ ਭੁੰਨਦੇ ਆ ਨਾ, ਇਹਦਾ ਕਲਰ ਜ਼ਿਆਦਾ ਚੇਂਜ ਨਹੀਂ ਹੁੰਦਾ, ਪਰ ਇਹ ਚੰਗੀ ਤਰ੍ਹਾਂ ਪੱਕ ਜਾਂਦੀ ਹੈ। ਤਾਂ ਗੈਸ ਦਾ ਫਲੇਮ ਜੇ ਆਪਾਂ ਤੇਜ਼ ਕਰ ਦਈਏ ਨਾ, ਫਿਰ ਇੱਕਦਮ ਇਹ ਸੜਨੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹਦੇ ਵਿੱਚ ਜਿਹੜਾ ਇੱਕ ਕੱਚਾਪਨ ਦਾ ਟੇਸਟ ਹੈ ਨਾ, ਉਹ ਤਾਂ ਰਹਿ ਹੀ ਜਾਂਦਾ ਤੇ ਲੱਡੂਆਂ ਦਾ ਟੇਸਟ ਵੀ ਹੈ ਜਿਹੜਾ ਖਰਾਬ ਹੋ ਜਾਂਦਾ। ਤਾਂ ਘੱਟ ਫਲੇਮ ਤੇ ਆਪਾਂ ਦੇਖੋ ਇਹਨੂੰ ਜਿਵੇਂ ਜਿਵੇਂ ਭੁੰਨਦੇ ਜਾ ਰਹੇ ਹਾਂ ਨਾ, ਹੌਲੀ ਹੌਲੀ ਇਹਦਾ ਜਿਹੜਾ ਹਲਕਾ ਜਿਹਾ ਕਲਰ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਜਾਏਗਾ। ਹੁਣ ਇਹਨੂੰ ਭੁੰਨਦੇ ਹੋਏ ਆਪਾਂ ਨੂੰ ਦਸ ਮਿੰਟ ਦੇ ਕਰੀਬ ਦੇਖੋ ਹੋ ਚੁੱਕਿਆ, ਥੋੜ੍ਹਾ ਜਿਹਾ ਇਹਦਾ ਕਲਰ ਵੀ ਚੇਂਜ ਹੋਇਆ, ਸੂਜੀ ਬਿਲਕੁਲ ਵਧੀਆ ਤਰੀਕੇ ਨਾਲ ਜਿਹੜੀ ਪੱਕ ਚੁੱਕੀ ਹੈ। ਜਦੋਂ ਤੁਹਾਨੂੰ ਲੱਗੇ ਨਾ ਸੂਜੀ ਬਿਲਕੁਲ ਵਧੀਆ ਰੋਸਟ ਹੋ ਚੁੱਕੀ ਹੈ, ਫਿਰ ਤੁਸੀਂ ਇਹਨੂੰ ਜਿਹੜਾ ਗੈਸ ਦਾ ਫਲੇਮ ਬੰਦ ਕਰ ਦੇਣਾ ਤੇ ਇਹਨੂੰ ਇੱਕ ਅਲੱਗ ਭਾਂਡੇ 'ਚ ਕੱਢ ਲੈਣਾ। ਇਸ ਤੋਂ ਬਾਅਦ ਆਪਾਂ ਕੜਾਈ ਨੂੰ ਦੁਬਾਰਾ ਗੈਸ ਤੇ ਰੱਖਿਆ ਤੇ ਦੋ ਚਮਚ ਇਹਦੇ ਵਿੱਚ ਪਾਵਾਂਗੇ ਹੁਣ ਦੇਸੀ ਘਿਓ। ਘਿਓ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਜਿਵੇਂ ਘਿਓ ਗਰਮ ਹੋ ਜਾਂਦਾ ਨਾ, ਫਿਰ ਆਪਾਂ ਇਹਦੇ ਵਿੱਚ ਇੱਕ ਕੱਪ ਪਾਣਾ ਖੋਇਆ। ਜਿੰਨੀ ਆਪਾਂ ਸੂਜੀ ਲਈ ਸੀ ਨਾ, ਓਨਾ ਹੀ ਆਪਾਂ ਇਹਦੇ ਵਿੱਚ ਖੋਇਆ ਪਾ ਰਹੇ ਹਾਂ। ਘਰ ਦਾ ਬਣਾਇਆ ਹੋਇਆ ਖੋਇਆ, ਵਧੀਆ ਤਰੀਕੇ ਨਾਲ ਇਹਨੂੰ ਪਹਿਲਾਂ ਹੀ ਪਕਾਇਆ ਹੋਇਆ, ਤਾਂ ਇਹਨੂੰ ਘਿਓ 'ਚ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪਏਗੀ। ਜੇ ਤੁਸੀਂ ਬਾਜ਼ਾਰ 'ਚੋਂ ਖੋਇਆ ਲੈ ਕੇ ਆਉਂਦੇ ਹੋ ਨਾ, ਫਿਰ ਥੋੜ੍ਹਾ ਜਿਹਾ ਉਹਨੂੰ ਚੰਗੀ ਤਰ੍ਹਾਂ ਭੁੰਨ ਲਿਓ, ਕਿਉਂਕਿ ਉਹਦੇ 'ਚ ਕੱਚਾ ਜਿਹਾ ਟੇਸਟ ਬਹੁਤ ਹੁੰਦਾ। ਤੇ ਖੋਏ ਨੂੰ ਆਪਾਂ ਇਹਦੇ ਵਿੱਚ ਦੇਖੋ ਪਾਉਣ ਤੋਂ, ਘਿਓ 'ਚ ਪਾਉਣ ਤੋਂ ਬਾਅਦ ਨਾ ਦੋ ਤਿੰਨ ਮਿੰਟ ਵਾਸਤੇ ਭੁੰਨਾਂਗੇ ਬਸ। ਬੇਸਿਕਲੀ ਆਪਾਂ ਕਰਨਾ ਕੀ ਹੈ ਕਿ ਥੋੜ੍ਹਾ ਜਿਹਾ ਇਹ ਸੋਫਟ ਹੋ ਜਾਏ, ਨਰਮ ਹੋ ਜਾਏ ਬਸ ਬਿਲਕੁਲ, ਕਿਉਂਕਿ ਫਰਿੱਜ 'ਚ ਬਣਾ ਕੇ ਇਹਨੂੰ ਪਹਿਲਾਂ ਰੱਖਿਆ ਹੋਇਆ ਸੀ ਨਾ, ਤਾਂ ਜਦੋਂ ਆਪਾਂ ਇਹਨੂੰ ਘਿਓ 'ਚ ਇਸ ਤਰੀਕੇ ਨਾਲ ਭੁੰਨ ਲੈਂਦੇ ਹਾਂ, ਬਿਲਕੁਲ ਇਹ ਸੋਫਟ ਹੋ ਜਾਂਦਾ। ਤਾਂ ਜਦੋਂ ਆਪਾਂ ਇਹਨੂੰ ਸੂਜੀ 'ਚ ਮਿਕਸ ਕਰਾਂਗੇ ਨਾ, ਫਿਰ ਮਿਕਸ ਕਰਨਾ ਬਹੁਤ ਈਜ਼ੀ ਰਹਿੰਦਾ। ਤੇ ਹੁਣ ਦੇਖੋ ਮਾਵਾ ਨੂੰ ਇਹ ਜਿਹੜਾ ਖੋਇਆ ਆਪਣੇ ਕੋਲ, ਇਹਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਿਆ ਤੇ ਵਧੀਆ ਤਰੀਕੇ ਨਾਲ ਬਿਲਕੁਲ ਸੋਫਟ ਹੋ ਚੁੱਕਿਆ। ਇਸ ਤੋਂ ਬਾਅਦ ਆਪਾਂ ਗੈਸ ਦਾ ਫਲੇਮ ਬੰਦ ਕਰ ਦਾਂਗੇ। ਓਵਰ ਕੁੱਕ ਨਹੀਂ ਇਹਨੂੰ ਕਰਨਾ, ਬਿਨਾਂ ਵਜ੍ਹਾ ਤੋਂ ਬਹੁਤ ਜ਼ਿਆਦਾ ਨਹੀਂ ਇਹਨੂੰ ਪਕਾਉਣਾ। ਤੇ ਹੁਣ ਜਿਹੜੀ ਆਪਾਂ ਸੂਜੀ ਰੱਖੀ ਹੋਈ ਸੀ ਨਾ ਦੂਸਰੇ ਭਾਂਡੇ ਵਿੱਚ, ਉਹਦੇ ਵਿੱਚ ਆਪਾਂ ਗਰਮ ਖੋਇਆ ਹੀ ਮਿਕਸ ਕਰ ਦੇਣਾ। ਖੋਏ ਨੂੰ ਠੰਡਾ ਨਹੀਂ ਕਰਨਾ ਤੁਸੀਂ, ਬਸ ਗਰਮ ਖੋਏ ਨੂੰ ਇਹਦੇ ਵਿੱਚ ਮਿਕਸ ਕਰ ਦੇਣਾ। ਜਦੋਂ ਆਪਾਂ ਗਰਮ ਖੋਇਆ ਸੂਜੀ ਵਿੱਚ ਪਾਉਂਦੇ ਆ ਨਾ, ਤਾਂ ਬਹੁਤ ਵਧੀਆ ਤਰੀਕੇ ਨਾਲ ਇਹ ਮਿਕਸ ਹੋ ਜਾਂਦਾ। ਦੇਖੋ ਇਸ ਤਰੀਕੇ ਨਾਲ ਆਪਾਂ ਇਹਨੂੰ ਇਹ ਜਿਹੜਾ ਚੰਗੀ ਤਰ੍ਹਾਂ ਮਿਲਾ ਦੇਵਾਂਗੇ।
ਤੇ ਜਿਹੜੀ ਇਹ ਆਪਾਂ ਇਹਦੇ ਵਿੱਚ ਜਿਵੇਂ ਹੁਣ ਖੋਇਆ ਪਾਇਆ, ਇਹਦੇ ਵਿੱਚ ਵੀ ਆਪਣਾ ਘਿਓ ਹੁੰਦਾ, ਤਾਂ ਇਹਦੇ ਨਾਲ ਨਾ ਜਿਹੜੀ ਲੱਡੂ ਬਹੁਤ ਆਰਾਮ ਨਾਲ ਜਿਹੜੇ ਬਣ ਜਾਂਦੇ, ਕੋਈ ਜ਼ਿਆਦਾ ਆਪਾਂ ਨੂੰ ਇਹਦੇ ਵਿੱਚ ਐਕਸਟਰਾ ਤੋਂ ਘਿਓ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਿਹੜੇ ਆਪਾਂ ਡਰਾਈ ਫਰੂਟਸ ਭੁੰਨ ਕੇ ਰੱਖੇ ਹੋਏ ਸੀ, ਉਹ ਵੀ ਇਹਦੇ ਵਿੱਚ ਮਿਲਾ ਦਾਂਗੇ। ਤੇ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਖੰਡ। ਅੱਧਾ ਕੱਪ ਮੈਂ ਇਹਦੇ ਵਿੱਚ ਦੇਸੀ ਖੰਡ ਪਾ ਰਹੀ ਹਾਂ। ਜੇ ਤੁਹਾਡੇ ਕੋਲ ਦੇਸੀ ਖੰਡ ਨਹੀਂ ਹੈ, ਫਿਰ ਤੁਸੀਂ ਜਿਹੜੀ ਨਾਰਮਲੀ ਚੀਨੀ ਹੁੰਦੀ ਹੈ ਉਹਨੂੰ ਪੀਸ ਕੇ ਵੀ ਪਾ ਸਕਦੇ ਹੋ, ਖੰਡ ਨੂੰ ਪੀਸ ਕੇ ਪਾ ਸਕਦੇ ਹੋ। ਪਰ ਜਿਹੜੀ ਆਪਾਂ ਦੇਸੀ ਖੰਡ ਪਾਉਂਦੇ ਹਾਂ ਨਾ, ਇਹਦੇ ਨਾਲ ਜੋ ਵੀ ਆਪਾਂ ਪਿੰਨੀਆਂ ਲੱਡੂ ਬਣਾਉਂਦੇ, ਟੇਸਟ ਬਹੁਤ ਵਧੀਆ ਇਹਦਾ ਆਉਂਦਾ। ਤਾਂ ਹੋ ਸਕੇ ਤਾਂ ਤੁਸੀਂ ਇਹਦੇ ਵਿੱਚ ਦੇਸੀ ਖੰਡ ਹੀ ਯੂਜ਼ ਕਰਿਓ। ਤੇ ਹੁਣ ਆਪਾਂ ਇਹਦੀ ਜਿਹੜੀ ਸੂਜੀ ਦੀਆਂ ਪਿੰਨੀਆਂ ਬਣਾ ਕੇ ਦੇਖਾਂਗੇ। ਬਹੁਤ ਹੀ ਆਰਾਮ ਨਾਲ ਦੇਖੋ ਬਣ ਰਹੀਆਂ ਨੇ, ਕੋਈ ਹੋਰ ਐਕਸਟਰਾ ਘਿਓ ਪਾਉਣ ਦੀ ਆਪਾਂ ਨੂੰ ਇਹਦੇ ਵਿੱਚ ਲੋੜ ਨਹੀਂ ਹੈ। ਜੇ ਫਿਰ ਵੀ ਤੁਹਾਨੂੰ ਲੱਗੇ ਕਿ ਪਿੰਨੀਆਂ ਬਣਾਉਣ 'ਚ ਕੋਈ ਦਿੱਕਤ ਆ ਰਹੀ ਹੈ, ਪਿੰਨੀਆਂ ਨਹੀਂ ਬਣ ਰਹੀਆਂ, ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਇਹਦੇ 'ਚ ਗਰਮ ਕਰਕੇ ਪਾ ਸਕਦੇ ਹੋ, ਪਰ ਘਿਓ ਬਿਲਕੁਲ ਓਨਾ ਕੁ ਪਾਉਣਾ ਜਿਹਦੇ ਨਾਲ ਇਹ ਜਿਹੜੀਆਂ ਪਿੰਨੀਆਂ ਨੇ ਆਰਾਮ ਨਾਲ ਬਣ ਜਾਣ। ਜ਼ਿਆਦਾ ਘਿਓ ਇਹਦੇ ਵਿੱਚ ਨਹੀਂ ਪਾਉਣਾ, ਨਹੀਂ ਤਾਂ ਇਹਨਾਂ ਦਾ ਪੂਰਾ ਟੈਕਸਚਰ ਹੈ ਜਿਹੜਾ ਉਹ ਚੇਂਜ ਹੋ ਜਾਂਦਾ। ਤੇ ਦੇਖੋ ਇਸ ਤਰੀਕੇ ਨਾਲ ਆਪਾਂ ਜਿਹੜੀ ਸਾਰੀਆਂ ਸੂਜੀ ਦੀਆਂ ਪਿੰਨੀਆਂ ਨੇ ਬਣਾ ਕੇ ਤਿਆਰ ਕਰ ਲਈਆਂ ਨੇ। ਖਾਣ 'ਚ ਬਹੁਤ ਟੇਸਟੀ ਬਣੀਆਂ ਨੇ, ਤੋੜ ਕੇ ਵੀ ਤੁਹਾਨੂੰ ਦਿਖਾ ਦਿੰਨੀ ਆ, ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਕਿੰਨੀਆਂ ਜ਼ਿਆਦਾ ਨਰਮ ਮੁਲਾਇਮ ਇਹ ਵਾਲੀਆਂ ਜਿਹੜੀਆਂ ਪਿੰਨੀਆਂ ਨੇ ਬਣ ਕੇ ਤਿਆਰ ਹੋਈਆਂ ਨੇ। ਇਸ ਤੋਂ ਬਾਅਦ ਆਪਾਂ ਜਿਹੜੀਆਂ ਦੂਸਰੀਆਂ ਪਿੰਨੀਆਂ ਬਣਾ ਰਹੇ ਹਾਂ, ਇਹਨਾਂ ਨੂੰ ਆਪਾਂ ਬਣਾਵਾਂਗੇ ਚੌਲਾਂ ਤੋਂ। ਚੌਲਾਂ ਦੀਆਂ ਪਿੰਨੀਆਂ ਆਪਾਂ ਬਣਾਉਣ ਵਾਲੇ ਹਾਂ। ਤੇ ਇਹਨਾਂ ਪਿੰਨੀਆਂ ਨੂੰ ਬਣਾਉਣ ਵਾਸਤੇ ਆਪਾਂ ਇੱਕ ਕੱਪ ਲਿਆ ਚੌਲਾਂ ਦਾ ਆਟਾ। ਤੁਸੀਂ ਨਾਪ ਵਾਸਤੇ ਕੋਈ ਵੀ ਕੱਪ ਜਾਂ ਕੌਲੀ ਇੱਕ ਲੈ ਲੈਣਾ ਹੈ, ਸਾਰਾ ਨਾਪ ਉਸੇ ਨਾਲ ਲੈਣਾ ਹੈ। ਤੇ ਇਹਦੇ ਵਿੱਚ ਇੱਕ ਚਮਚ ਆਪਾਂ ਪਾ ਦਾਂਗੇ ਸੂਜੀ। ਥੋੜ੍ਹੀ ਜਿਹੀ ਸੂਜੀ ਪਾਉਣ ਨਾਲ ਨਾ ਬਹੁਤ ਹੀ ਜ਼ਿਆਦਾ ਇਹ ਦਾਣੇਦਾਰ ਬਣਦੀਆਂ ਨੇ, ਟੈਕਸਚਰ ਬਹੁਤ ਵਧੀਆ ਇਹਨਾਂ ਪਿੰਨੀਆਂ ਦਾ ਆ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਚੌਲਾਂ ਦੇ ਆਟੇ ਨੂੰ ਹੈ ਬਿਲਕੁਲ ਗੈਸ ਦੇ ਘੱਟ ਫਲੇਮ 'ਤੇ ਭੁੰਨਣਾ, ਗੈਸ ਦਾ ਫਲੇਮ ਜ਼ਿਆਦਾ ਬਿਲਕੁਲ ਨਹੀਂ ਕਰਨਾ। ਤੇ ਆਟੇ ਨੂੰ ਹੈ ਨਾ ਜਿਹੜਾ ਦਾ ਜ਼ਿਆਦਾ ਕਲਰ ਵੀ ਚੇਂਜ ਨਹੀਂ ਹੋਣ ਦੇਣਾ, ਤੇ ਇਸ ਚੀਜ਼ ਦਾ ਵੀ ਧਿਆਨ ਰੱਖਣਾ ਕਿ ਇਹਦੇ ਵਿੱਚ ਕੱਚਾ ਟੇਸਟ ਵੀ ਨਾ ਰਵੇ। ਤਾਂ ਗੈਸ ਦੇ ਘੱਟ ਫਲੇਮ 'ਤੇ ਜਦੋਂ ਆਪਾਂ ਇਹਨੂੰ ਐਵੇਂ ਲਗਾਤਾਰ ਚਲਾਉਂਦੇ ਹੋਏ ਪਕਾ ਲੈਂਦੇ ਹਾਂ, ਕਲਰ ਵੀ ਜ਼ਿਆਦਾ ਇਹਦਾ ਚੇਂਜ ਨਹੀਂ ਹੋਏਗਾ ਤੇ ਇਹਦੇ ਵਿੱਚ ਕੱਚਾਪਣ ਵੀ ਬਿਲਕੁਲ ਨਹੀਂ ਰਹੇਗਾ। ਤੇ ਹੌਲੀ ਹੌਲੀ ਦੇਖੋ ਆਪਾਂ ਆਟੇ ਨੂੰ ਜਿਵੇਂ ਜਿਵੇਂ ਭੁੰਨਦੇ ਜਾ ਰਹੇ ਹਾਂ, ਬਿਲਕੁਲ ਹਲਕਾ ਜਿਹਾ ਇਹਦਾ ਕਲਰ ਹੈ ਜਿਹੜਾ ਚੇਂਜ ਹੋਏਗਾ। ਇਹਨੂੰ ਭੁੰਨਦੇ ਹੋਏ ਨਾ ਹੁਣ ਆਪਾਂ ਨੂੰ ਇਹ ਜਿਹੜਾ ਅੱਠ ਤੋਂ ਦਸ ਮਿੰਟ ਦੇ ਕਰੀਬ ਹੋਣ ਵਾਲੇ ਆ। ਗੈਸ ਦਾ ਫਲੇਮ ਹੈ ਨਾ ਜਿਹੜਾ ਆਪਾਂ ਸਾਰਾ ਟਾਈਮ ਹੀ ਬਿਲਕੁਲ ਘੱਟ ਰੱਖਿਆ, ਤੇ ਹੁਣ ਦੇਖੋ ਹਲਕਾ ਜਿਹਾ ਇਹਦਾ ਕਲਰ ਵੀ ਚੇਂਜ ਹੋ ਗਿਆ। ਜਦੋਂ ਆਪਾਂ ਆਟੇ ਨੂੰ ਅੱਠ ਤੋਂ ਦਸ ਮਿੰਟ ਵਾਸਤੇ ਭੁੰਨ ਲੈਂਦੇ ਹਾਂ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਦੀ ਮਲਾਈ। ਜਿਵੇਂ ਆਪਾਂ ਦੁੱਧ ਨੂੰ ਉਬਾਲ ਕੇ ਫਰਿੱਜ 'ਚ ਰੱਖ ਦਿੰਦੇ ਹਾਂ ਨਾ, ਉਹਦੇ ਉੱਤੇ ਜਿਹੜੀ ਮਲਾਈ ਆ ਜਾਂਦੀ ਹੈ। ਤਿੰਨ ਤੋਂ ਚਾਰ ਚਮਚ ਆਪਾਂ ਇਹਦੇ ਵਿੱਚ ਜਿਹੜੀ ਮਲਾਈ ਦੇ ਭਰ ਕੇ ਪਾ ਦੇਣੇ ਆ। ਮਲਾਈ ਪਾਉਣ ਨਾਲ ਜਿਹੜੀਆਂ ਆਪਣੀਆਂ ਪਿੰਨੀਆਂ ਬਹੁਤ ਜ਼ਿਆਦਾ ਸੌਫਟ ਬਣਦੀਆਂ ਨੇ, ਖੋਇਆ ਨਹੀਂ ਇਹਦੇ ਵਿੱਚ ਆਪਾਂ ਨੂੰ ਐਕਸਟਰਾ ਪਾਉਣਾ ਪੈਂਦਾ, ਘਿਓ ਦੀ ਜ਼ਰੂਰਤ ਨਹੀਂ ਪੈਂਦੀ। ਤਾਂ ਜਿਹੜੀ ਮਲਾਈ ਹੈ ਆਪਾਂ ਇਹਦੇ ਵਿੱਚ ਦੋ ਦਿਨ ਤੱਕ ਦੀ ਯੂਜ਼ ਕਰਨੀ ਹੈ, ਬਹੁਤ ਜ਼ਿਆਦਾ ਪੁਰਾਣੀ ਮਲਾਈ ਤੁਸੀਂ ਇਹਦੇ ਵਿੱਚ ਨਹੀਂ ਹੈ ਜਿਹੜੀ ਵਰਤਣੀ। ਤੇ ਮਲਾਈ ਨੂੰ ਇਹਦੇ ਵਿੱਚ ਪਾਉਣ ਤੋਂ ਬਾਅਦ ਨਾ ਆਪਾਂ ਚੰਗੀ ਤਰ੍ਹਾਂ ਪਹਿਲਾਂ ਤਾਂ ਇਹਨੂੰ ਆਟੇ 'ਚ ਮਿਕਸ ਕਰ ਦਾਂਗੇ। ਇਸ ਟਾਈਮ 'ਤੇ ਤੁਸੀਂ ਚਾਹੋ ਨਾ ਤਾਂ ਇੱਕ ਵਾਰੀ ਗੈਸ ਦਾ ਫਲੇਮ ਬੰਦ ਵੀ ਕਰ ਸਕਦੇ ਹੋ। ਜਿਵੇਂ ਹੀ ਮਲਾਈ ਨੂੰ ਇਹਦੇ ਵਿੱਚ ਮਿਕਸ ਕਰ ਦਿੰਦੇ ਹੋ, ਫਿਰ ਆਪਾਂ ਦੁਬਾਰਾ ਗੈਸ ਦਾ ਫਲੇਮ ਔਨ ਕਰਕੇ ਘੱਟ ਫਲੇਮ 'ਤੇ ਇਹਨੂੰ ਪਕਾਉਣਾ। ਤਾਂ ਇਹ ਮਲਾਈ ਵਾਲੇ ਇਹਦੇ ਵਿੱਚ ਦੇਖੋ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ, ਬਿਲਕੁਲ ਖਿੜਿਆ ਖਿੜਿਆ ਹੁਣ ਵੀ ਹੈ ਜਿਹੜਾ ਇਹ ਆਟਾ, ਐਵੇਂ ਨਹੀਂ ਹੈ ਕਿ ਮਿਕਸਚਰ ਜਿਹੜਾ ਇਕੱਠਾ ਜਿਹਾ ਹੋ ਗਿਆ।
ਤੇ ਇਸ ਤੋਂ ਬਾਅਦ ਆਪਾਂ ਦੋ ਮਿੰਟ ਵਾਸਤੇ ਇਹਨੂੰ ਹੋਰ ਭੁੰਨ ਲੈਣਾ। ਗੈਸ ਦਾ ਫਲੇਮ ਆਪਾਂ ਬੰਦ ਕੀਤਾ ਹੋਇਆ ਸੀ, ਹੁਣ ਗੈਸ ਦਾ ਫਲੇਮ ਹੈ ਜਿਹੜਾ ਔਨ ਕਰਤਾ। ਦੋ ਮਿੰਟ ਵਾਸਤੇ ਆਪਾਂ ਇਹਨੂੰ ਹੈ ਜਿਹੜਾ ਹੁਣ ਦੁਬਾਰਾ ਫੇਰ ਭੁੰਨ ਲਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾਵਾਂਗੇ ਡਰਾਈ ਫਰੂਟਸ, ਜਿਹਦੇ ਵਿੱਚ ਆਪਾਂ ਪੰਦਰਾਂ ਵੀਹ ਇਹਦੇ ਵਿੱਚ ਪਾ ਰਹੇ ਹਾਂ ਬਾਦਾਮ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕਿਸ਼ਮਿਸ਼। ਤੁਸੀਂ ਜੋ ਵੀ ਡਰਾਈ ਫਰੂਟਸ ਚਾਹੁੰਦੇ ਹੋ ਨਾ ਇਹਦੇ ਵਿੱਚ ਪਾ ਸਕਦੇ ਹੋ, ਕਾਜੂ ਇਹਦੇ ਵਿੱਚ ਐਡ ਕਰ ਸਕਦੇ ਹੋ, ਪਿਸਤਾ ਕਰ ਸਕਦੇ ਹੋ। ਦੋ ਤੋਂ ਤਿੰਨ ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਭੁੱਜੀ ਹੋਈ ਮੂੰਗਫਲੀ, ਜਿਹੜੇ ਰੋਸਟਡ ਪੀਨਟਸ ਆਉਂਦੇ ਨੇ ਨਾ ਉਹ, ਕੱਚੀ ਮੂੰਗਫਲੀ ਆਪਾਂ ਇਹਦੇ ਵਿੱਚ ਨਹੀਂ ਪਾਉਣੀ। ਤੇ ਇਹਨਾਂ ਨੂੰ ਨਾਲ ਹੀ ਇਹ ਜਿਹੜਾ ਇੱਕ ਦੋ ਮਿੰਟ ਵਾਸਤੇ ਹੋਰ ਭੁੰਨ ਲਾਂਗੇ। ਆਟਾ ਬਿਲਕੁਲ ਵਧੀਆ ਤਰੀਕੇ ਨਾਲ ਹੈ ਜਿਹੜਾ ਹੁਣ ਪੱਕ ਚੁੱਕਿਆ। ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਇਸ ਤੋਂ ਬਾਅਦ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਬੰਦ ਕਰ ਦੇਣਾ ਤੇ ਇਹਨੂੰ ਇੱਕ ਅਲੱਗ ਭਾਂਡੇ ਵਿੱਚ ਕੱਢ ਲਾਂਗੇ। ਹਾਂ, ਜਿਹੜਾ ਗਰਮ ਹੀ ਹੈ ਨਾ ਆਟਾ, ਇਹਨੂੰ ਤੁਸੀਂ ਠੰਡਾ ਨਹੀਂ ਹੋਣ ਦੇਣਾ। ਗਰਮ ਆਟੇ ਦੇ ਵਿੱਚ ਹੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦੇਸੀ ਖੰਡ। ਅੱਧਾ ਕੱਪ ਆਪਾਂ ਇਹਦੇ ਵਿੱਚ ਦੇਸੀ ਖੰਡ ਪਾਈ ਹੈ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਜਿਹੜਾ ਘੱਟ ਮਿੱਠਾ ਪਸੰਦ ਕਰਦੇ ਹੋ ਥੋੜ੍ਹਾ ਜਿਹਾ ਘੱਟ ਵੀ ਕਰ ਸਕਦੇ ਹੋ, ਜ਼ਿਆਦਾ ਚਾਹੁੰਦੇ ਹੋ ਤਾਂ ਦੋ ਤਿੰਨ ਚਮਚ ਇਹਦੇ ਵਿੱਚ ਜ਼ਿਆਦਾ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਦੇਸੀ ਖੰਡ ਨਹੀਂ ਹੈ ਫਿਰ ਤੁਸੀਂ ਜਿਹੜੀ ਚੀਨੀ ਹੈ ਉਹਨੂੰ ਪੀਸ ਕੇ ਵੀ ਇਹਦੇ ਵਿੱਚ ਪਾ ਸਕਦੇ ਹੋ। ਤਾਂ ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਲਾ ਦਾਂਗੇ। ਗਰਮ ਮਿਕਸਚਰ ਵਿੱਚ ਹੀ ਆਪਾਂ ਚੀਨੀ ਨੂੰ ਦੇਖੋ ਚੰਗੀ ਤਰ੍ਹਾਂ ਜਿਹੜੀ ਦੇਸੀ ਖੰਡ ਪਾਈ ਹੈ ਨਾ ਉਹਨੂੰ ਚੰਗੀ ਤਰ੍ਹਾਂ ਮਿਲਾਤਾ। ਇਸ ਤੋਂ ਬਾਅਦ ਦੇਖੋ ਹੁਣ ਜਿਹੜਾ ਮਿਕਸਚਰ ਹੈ, ਜਿਵੇਂ ਚੀਨੀ ਇਹਦੇ ਵਿੱਚ ਥੋੜ੍ਹੀ ਜਿਹੀ ਗਰਮ ਮਿਕਸਚਰ 'ਚ ਮੈਲਟ ਹੁੰਦੀ ਹੈ ਨਾ ਥੋੜ੍ਹਾ ਜਿਹਾ, ਤਾਂ ਇਹ ਆਪਣੇ ਆਪ ਹੀ ਹੈ ਜਿਹੜਾ ਇਹਨੂੰ ਇਸ ਤਰੀਕੇ ਨਾਲ ਲੱਡੂ ਬੰਨਣ ਦਾ ਕੰਮ ਕਰਦੀ ਹੈ। ਤਾਂ ਹਜੇ ਜਿਹੜਾ ਮਿਕਸਚਰ ਆਪਾਂ ਨੂੰ ਕਾਫੀ ਸੁੱਕਾ ਲੱਗ ਰਿਹਾ ਨਾ, ਤਾਂ ਫਿਰ ਆਪਾਂ ਇਹਦੇ ਵਿੱਚ ਇਸ ਟਾਈਮ 'ਤੇ ਥੋੜ੍ਹਾ ਜਿਹਾ ਪਾਵਾਂਗੇ ਦੁੱਧ। ਦੁੱਧ ਉਬਲਿਆ ਹੋਆ ਹੋਇਆ ਅਤੇ ਹਲਕਾ ਜਿਹਾ ਗਰਮ, ਕੱਚਾ ਦੁੱਧ ਨਹੀਂ ਇਹਦੇ ਵਿੱਚ ਪਾਉਣਾ ਤੁਸੀਂ, ਨਾ ਹੀ ਠੰਡਾ ਦੁੱਧ ਪਾਉਣਾ, ਬਿਲਕੁਲ ਥੋੜ੍ਹਾ ਜਿਹਾ ਗਰਮ ਜਿਹਾ ਦੁੱਧ ਹੋਣਾ ਚਾਹੀਦਾ। ਅਤੇ ਦੁੱਧ ਨਾ ਬਿਲਕੁਲ ਥੋੜ੍ਹਾ ਪਾਉਣਾ। ਜੇ ਤੁਸੀਂ ਜ਼ਿਆਦਾ ਦੁੱਧ ਪਾਤਾ ਨਾ ਤਾਂ ਫਿਰ ਇਹ ਤਾਂ ਜਿਵੇਂ ਆਟੇ ਦਾ ਟੈਕਸਚਰ ਹੁੰਦਾ ਨਾ, ਉਸ ਤਰੀਕੇ ਨਾਲ ਇਕੱਠਾ ਇਕੱਠਾ ਜਿਹਾ ਹੋ ਜਾਏਗਾ, ਪਿੰਨੀਆਂ ਵਧੀਆ ਨਹੀਂ ਬਣਨਗੀਆਂ। ਬਸ ਦੁੱਧ ਓਨਾ ਕੁ ਪਾਉਣਾ ਜਿਹਦੇ ਤੁਸੀਂ ਲੱਡੂ ਬਣਾਓ ਅਤੇ ਉਹ ਆਰਾਮ ਨਾਲ ਬਣ ਜਾਣ ਅਤੇ ਮਿਕਸਚਰ ਇਸ ਤਰੀਕੇ ਦਾ ਰਵੇ। ਦੇਖੋ ਬਿਲਕੁਲ ਖਿਲਿਆ ਖਿਲਿਆ ਜਿਹਾ ਮਿਕਸਚਰ ਹੈ ਜਿਹੜਾ ਇਹਦੇ ਵਿੱਚ ਰਹਿਣਾ ਚਾਹੀਦਾ। ਹੁਣ ਆਪਾਂ ਇਹਦੀਆਂ ਬਣਾਵਾਂਗੇ ਪਿੰਨੀਆਂ। ਪਿੰਨੀਆਂ ਬਹੁਤ ਹੀ ਆਰਾਮ ਨਾਲ ਬਣ ਰਹੀਆਂ ਨੇ, ਹੋਰ ਜ਼ਿਆਦਾ ਇਹਦੇ ਵਿੱਚ ਆਪਾਂ ਨੂੰ ਦੁੱਧ ਪਾਉਣ ਦੀ ਜ਼ਰੂਰਤ ਨਹੀਂ ਪਏਗੀ। ਇੱਕ pinni ਆਪਾਂ ਬਣਾ ਲਈ, ਇਸੇ ਤਰ੍ਹਾਂ ਸਾਰੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲਈਆਂ ਨੇ ਤੇ ਤੋੜਨ ਤੋਂ ਹੀ ਤੁਹਾਨੂੰ ਟੈਕਸਚਰ ਪਤਾ ਚੱਲ ਰਿਹਾ ਹੋਵੇਗਾ ਕਿੰਨੀਆਂ ਜ਼ਿਆਦਾ ਨਰਮ ਮੁਲਾਇਮ ਇਹ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਤਾਂ ਉਮੀਦ ਕਰਦੀ ਹਾਂ ਅੱਜ ਦੀਆਂ ਤੁਹਾਨੂੰ ਇਹ ਦੋਨੋਂ ਰੈਸਪੀਜ਼ ਨੇ ਜਿਹੜੀਆਂ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗੀਆਂ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਹੋਰ ਨਵੀਆਂ ਰੈਸਪੀਜ਼ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ।